ਹਾਂਜੀ ਜੀ, ਮਾਝੇ ਮਾਲਵੇ ਦੁਆਬੇ ਤੇ ਪੁਆਧ ਵਾਲੇ ਸਾਰੇ ਵੀਰਾਂ ਤੇ ਭੈਣਾਂ ਨੂੰ ਮੇਰੇ ਵੱਲੋਂ, ਯਾਨੀ ਕਿ Charanjit Singh johal ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਕੁਝ ਮਚ- ਮਤਲਬ ਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਵਾ ਕੁਝ ਫੇਸਬੁੱਕੀ ਡੱਡੂ ਅਤੇ ਸੋਸ਼ਲ ਮੀਡੀਆ ਦੇ ਜਿਹੜੇ ਬੈਠੇ ਹੋਏ ਗੰਦ ਸੂਰ ਵਾ, ਉਹ ਜੱਟਾਂ ਦੇ ਖਿਲਾਫ ਲਗਾਤਾਰ ਜਿਹੜਾ ਵਾ ਗੰਦ ਬਕ ਰਹੇ ਨੇ, ਕੂੜ ਪ੍ਰਚਾਰ ਕਰ ਰਹੇ ਨੇ। ਸੋ ਇਹ ਜਿੰਨਾ ਮਰਜ਼ੀ ਗੰਦ ਬਕ ਲੈਣ, ਜਿੰਨਾ ਮਰਜ਼ੀ ਕੂੜ ਪ੍ਰਚਾਰ ਕਰ ਲੈਣ, ਪਰ ਇਹ ਜੱਟਾਂ ਦਾ ਇਤਿਹਾਸ ਜਿਹੜਾ ਵਾ ਮਤਲਬ ਕਿ ਨਹੀਂ ਦਬਾ ਸਕਦੇ, ਕਿਉਂਕਿ ਭਾਰਤ ਤੋਂ ਬਾਹਰ ਵੀ ਜਿਹੜੇ ਕਈ ਇਤਿਹਾਸਕਾਰ ਨੇ, ਉਹਨਾਂ ਨੇ ਵੀ ਜੱਟਾਂ ਦਾ ਜ਼ਿਕਰ ਆਪਣਾ ਲਿਖਤਾਂ ਦੇ ਵਿੱਚ ਕੀਤਾ ਵਾ ਅਤੇ ਕਈ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦੇ ਵਿੱਚ ਵੀ ਜੱਟਾਂ ਦਾ ਜ਼ਿਕਰ ਕੀਤਾ ਹੋਇਆ ਵਾ ਬਹਾਦਰੀਆਂ ਦਾ। ਸੋ ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਹ ਮਤਲਬ ਕਿ ਜੱਟਾਂ ਨੂੰ ਬਦਨਾਮ ਨਹੀਂ ਕਰ ਸਕਦੇ। ਸੋ ਮੈਂ ਪਿਛਲੀਆਂ ਕਈ ਵੀਡੀਓ ਦੇ ਵਿੱਚ ਜੱਟਾਂ ਅਤੇ ਜਾਟਾਂ ਦੀਆਂ ਲੜਾਈਆਂ ਦਾ ਜਿਹੜਾ ਵਾ ਜ਼ਿਕਰ ਕਰ ਚੁੱਕਿਆ ਵਾਂ, ਜਿਵੇਂ ਕਿ ਆਪਣਾ ਜਾਟ ਜੱਟ ਜਿਹੜੇ ਆ ਕਿੱਥੋਂ ਆਏ ਸੀਗੇ, ਜੱਟ ਸਿੱਖਾਂ ਦਾ ਵੀ ਜਿਹੜਾ ਜ਼ਿਕਰ ਕਰ ਚੁੱਕਿਆ ਵਾਂ, ਅਤੇ ਜੱਟ ਅਤੇ ਜਾਟ ਇਹ ਦੋਨੋਂ ਇੱਕ ਨੇ ਜਾਂ ਵੱਖਰੇ ਨੇ, ਉਹਨਾਂ ਦਾ ਵੀ ਜ਼ਿਕਰ ਕਰ ਚੁੱਕਿਆ ਵਾਂ। ਸੋ ਅੱਜ ਆਪਾਂ ਗੱਲ ਕਰਾਂਗੇ ਜੱਟਾਂ ਅਤੇ ਸ਼ਾਸਕਾਂ ਦੀ, ਯਾਨੀ ਕਿ ਸ਼ੁਰੂ ਤੋਂ ਭਾਰਤ ਤੋਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਸ਼ਾਸਕ ਰਹੇ ਨੇ, ਯਾਨੀ ਕਿ ਮੁਗਲ ਸ਼ਾਸਕ ਲਾ ਲਓ ਹਨਾ, ਤੇ ਉਹਨਾਂ ਦਾ ਜਿਹੜਾ ਵਾ ਜੱਟਾਂ ਦੇ ਨਾਲ ਸੰਬੰਧ ਕਿਹੋ ਜਿਹਾ ਰਿਹਾ, ਮਤਲਬ ਕਿ ਜੱਟਾਂ ਨੇ ਉਹਨਾਂ ਦੀ ਈਨ ਮੰਨੀ ਸੀ ਕਿ ਜਾਂ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਸੀਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਦੇ ਉੱਪਰ ਗੱਲ ਕਰਾਂਗੇ, ਤਿੰਨ ਸ਼ਾਸਕਾਂ ਦੀ ਗੱਲ ਕਰਾਂਗੇ, ਚਾਹੇ ਗੁਲਾਮ ਵੰਸ਼ ਹੋਵੇ, ਚਾਹੇ ਖਿਲਜੀ ਵੰਸ਼ ਹੋਵੇ, ਚਾਹੇ ਤੁਗਲਕ ਵੰਸ਼ ਹੋਵੇ, ਚਾਹੇ ਸੈਯਦ ਵੰਸ਼ ਹੋਵੇ, ਚਾਹੇ ਲੋਧੀ ਵੰਸ਼ ਹੋਵੇ ਜਾਂ ਫਿਰ ਮੁਗਲ ਵੰਸ਼ ਹੋਵੇ, ਯਾਨੀ ਕਿ ਹਰੇਕ ਨਾਲ ਜੱਟਾਂ ਦਾ ਜਿਹੜਾ ਵਾ ਸਿੱਧਾ ਟਾਕਰਾ ਰਿਹਾ ਵਾ। ਹਾਂਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਗਜਨੀ ਦੇ ਸੁਲਤਾਨ ਮਹਿਮੂਦ ਦੀ, ਜਿਸ ਦਾ ਪੂਰਾ ਨਾਮ ਯਾਮੀਨ ਅਦ ਦਾਵਲਾ ਅਬੁਲ ਕਾਸਿਮ ਮਹਿਮੂਦ ਇਬਨ ਸੇਬੁਕਤੇਗਿਨ ਹੈ। ਗਜਨੀ ਦੇ ਸੁਲਤਾਨ ਮਹਿਮੂਦ ਦਾ ਸਫ਼ਰ ਉੱਨੀ ਸੌ ਇਕਹੱਤਰ ਤੋਂ ਦਸ ਇੱਕ ਹਜ਼ਾਰ ਦਸ ਈਸਵੀ ਤੱਕ ਦਾ ਰਿਹਾ ਹੈ। ਮਹਿਮੂਦ ਗਜਨੀ ਤੁਰਕ ਸੀ। ਵੈਸੇ ਇੱਕ ਗੱਲ ਦੱਸਣਯੋਗ ਬਣਦੀ ਹੈ ਕਿ ਤੁਰਕਿਸਤਾਨ ਦੇ ਮੂਲ ਸ਼ਾਸਕ ਜਿਹੜੇ ਆ ਜੱਟ ਹੀ ਰਹੇ ਹਨ। ਮਹਿਮੂਦ ਗਜਨੀ ਨੇ ਹਰ ਸਾਲ ਭਾਰਤ ਤੇ ਹਮਲਾ ਕਰਨ ਅਤੇ ਇਸਲਾਮ ਦਾ ਪ੍ਰਚਾਰ ਕਰਨ ਦੀ ਜਿਹੜੀ ਸਹੁੰ ਖਾਧੀ ਸੀਗੀ। ਉਸਦੇ ਕਈ ਹਮਲਿਆਂ ਵਿੱਚੋਂ ਦੋ ਹਮਲੇ ਸਿਰਫ ਤੇ ਸਿਰਫ ਜੱਟਾਂ ਦੇ ਖਿਲਾਫ ਸੀਗੇ, ਜੋ ਉਸ ਨੂੰ ਜਿਹੜੇ ਕਾਫੀ ਮਹਿੰਗੇ ਸਾਬਤ ਹੋਏ। ਇੱਕ ਵਾਰੀ ਇੱਕ ਹਜ਼ਾਰ ਇੱਕ ਈਸਵੀ ਵਿੱਚ ਮਹਿਮੂਦ ਗਜਨੀ ਨੇ ਜੈਪਾਲ ਨੂੰ ਹਰਾ ਕੇ ਭੱਟੀਆਂ ਦੀ ਰਿਆਸਤ ਬਠਿੰਡਾ ਉੱਤੇ ਕਬਜ਼ਾ ਕਰ ਲਿਆ ਅਤੇ ਨਾਲ ਹੀ ਮੁਲਤਾਨ ਤੇ ਵੀ ਕਬਜ਼ਾ ਕਰ ਲਿਆ। ਜੈਪਾਲ ਦੇ ਪੁੱਤਰ ਅਨੰਦਪਾਲ ਨੇ ਕਨੌਜ ਅਤੇ ਝਝੋਤੀ ਦੇ ਸ਼ਾਸਕਾਂ ਨੂੰ ਆਪਣੇ ਨਾਲ ਮਿਲਾ ਲਿਆ ਅਤੇ ਮਹਿਮੂਦ ਗਜਨੀ ਉੱਤੇ ਹਮਲਾ ਜਿਹੜਾ ਕਰ ਦਿੱਤਾ। ਇਸ ਜੰਗ ਵਿੱਚ ਗੱਖੜ ਜੱਟਾਂ ਨੇ ਅਨੰਦਪਾਲ ਦਾ ਬਹੁਤ ਸਾਥ ਦਿੱਤਾ। ਮਹਿਮੂਦ ਗਜਨੀ ਇਸ ਵਾਰ ਵੱਡੀ ਫੌਜ ਲੈ ਕੇ ਆਇਆ ਅਤੇ ਚਾਲੀ ਦਿਨਾਂ ਤੱਕ ਡੇਰਾ ਲਾਇਆ, ਯਾਨੀ ਕਿ ਜੰਗ ਜਿਹੜੀ ਚਾਲੀ ਦਿਨਾਂ ਤੱਕ ਚੱਲੀ। ਆਖਿਰ ਗੱਖੜ ਜੱਟਾਂ ਦੀ ਫੌਜ ਨੇ ਅਟਕ ਨੇੜੇ ਸ਼ਸ਼ ਨਾਮਕ ਸਥਾਨ ਤੇ ਮਹਿਮੂਦ ਗਜਨੀ ਤੇ ਹਮਲਾ ਕਰ ਦਿੱਤਾ।
ਅਤੇ ਤੁਰਕ ਫੌਜ ਗੱਖੜ ਜੱਟਾਂ ਅੱਗੇ ਜੰਗ ਕਾਇਮ ਨਹੀਂ ਰੱਖ ਸਕੀ, ਯਾਨੀ ਕਿ ਉਹਨਾਂ ਨੂੰ ਪਿੱਛੇ ਹਟਣਾ ਪਿਆ ਸੀਗਾ। ਟੋਡ ਵੱਲੋਂ ਰਾਜਸਥਾਨ ਦੇ ਲਿਖੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਇੱਕ ਹਜ਼ਾਰ ਪੰਜਵੀਂ ਈਸ ਪੰਜੀ ਈਸਵੀ ਨੂੰ ਜਦ ਮਹਿਮੂਦ ਗਜਨੀ ਸੋਮਨਾਥ ਮੰਦਰ ਨੂੰ ਲੁੱਟ ਕੇ ਜੱਟਾਂ ਦੇ ਇਲਾਕੇ ਵਿੱਚੋਂ ਜਾ ਰਿਹਾ ਸੀ, ਤਾਂ ਜੱਟਾਂ ਨੇ ਉਸ ਦੀ ਫੌਜ ਉੱਤੇ ਹਮਲਾ ਕਰ ਦਿੱਤਾ ਅਤੇ ਗਜਨੀ ਦਾ ਕਾਫੀ ਮਾਲ ਜਿਹੜਾ ਵਾ ਲੁੱਟ ਲਿਆ। ਇਸ ਗੱਲ ਦਾ ਜ਼ਿਕਰ ਕ੍ਰਿਸਟੋਫ ਬਿਊਮਰ ਨੇ ਵੀ ਕੀਤਾ ਵਾ। ਫਿਰ ਮਹਿਮੂਦ ਗਜਨੀ ਦੀ ਦੋ ਸਾਲ ਤੱਕ ਭਾਰਤ ਉੱਤੇ ਹਮਲਾ ਕਰਨ ਦੀ ਜਿਹੜੀ ਆ ਹਿੰਮਤ ਨਹੀਂ ਹੋਈ। ਇਸ ਦੋ ਸਾਲ ਦੇ ਸਮੇਂ ਦੇ ਦੌਰਾਨ ਉਸਨੇ ਜੱਟਾਂ ਨੂੰ ਕੁਚਲਣ ਦੀ ਮਤਲਬ ਕਿ ਪੂਰੀ ਯੋਜਨਾ ਬਣਾਈ ਅਤੇ ਫਿਰ ਉਸਨੇ ਦੋ ਸਾਲ ਬਾਅਦ ਦਰਿਆਈ ਲੜਾਈ ਲੜੀ। ਹੋ ਸਕਦਾ ਕਿ ਆਹਮਣੇ ਸਾਹਮਣੇ ਆਣ ਕੇ ਉਸਦੀ ਹਿੰਮਤ ਨਾ ਹੋਵੇ, ਮਹਿਮੂਦ ਗਜਨੀ ਜਿਹੜਾ ਸੀਗਾ, ਆਹਮਣੇ ਸਾਹਮਣੇ ਜੱਟਾਂ ਦੇ ਨਾਲ ਲੜਾਈ ਕਰਨ ਦੀ ਉਸਦੇ ਵਿੱਚ ਹਿੰਮਤ ਨਾ ਹੋਵੇ। ਇਸ ਕਰਕੇ ਉਸਨੇ ਜਿਹੜੀ ਦਰਿਆਈ ਲੜਾਈ ਲੜਨ ਦੀ ਜਿਹੜੀ ਸਕੀਮ ਬਣਾਈ। ਦਰਿਆਈ ਲੜਾਈ ਯਾਨੀ ਕਿ ਉਸਨੇ ਦਰਿਆ ਦੇ ਵਿੱਚ ਆਣ ਕੇ ਕਿਸ਼ਤੀਆਂ ਕੁਛ ਇਹੋ ਜਿਹੀਆਂ ਤਿਆਰ ਕੀਤੀਆਂ, ਯਾਨੀ ਕਿ ਅਗਰ ਮੈਂ ਡਿਟੇਲ ਵਿੱਚ ਜਾਵਾਂਗਾ ਤਾਂ ਵੀਡੀਓ ਲੰਮੀ ਹੋ ਜਾਵੇਗੀ। ਸੋ ਉਸ ਲੜਾਈ ਦੇ ਵਿੱਚ ਜਿਹੜਾ ਵਾ ਉਸ ਜੱਟਾਂ ਨੂੰ ਜਿਹੜਾ ਵਾ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਇਸ ਲੜਾਈ ਦਾ ਜ਼ਿਕਰ ਜਿਹੜਾ ਵਾ ਤਬਕਤ ਏ ਅਕਬਰੀ ਵਿੱਚ ਵੀ ਮਿਲ ਜਾਂਦਾ ਵਾ। ਗੱਲ ਇੱਥੇ ਹਾਰ ਜਿੱਤ ਦੀ ਨਹੀਂ ਮਿੱਤਰੋ, ਗੱਲ ਇਸ ਸ਼ਾਸਕ ਅੱਗੇ ਝੁਕਣ ਦੀ ਸੀ ਜੋ ਜੱਟਾਂ ਨੂੰ ਕਤਈ ਮਨਜ਼ੂਰ ਨਹੀਂ ਸੀ। ਜੱਟਾਂ ਦਾ ਕਾਫੀ ਨੁਕਸਾਨ ਵੀ ਹੋ ਗਿਆ ਸੀਗਾ, ਪਰ ਫਿਰ ਵੀ ਜੱਟਾਂ ਨੇ ਜਿਹੜੀ ਇਸ ਦੀ ਈਨ ਨਹੀਂ ਮੰਨੀ। ਵੈਸੇ ਜੇਕਰ ਆਪਾਂ ਇਤਿਹਾਸ ਵੱਲ ਵੀ ਵੇਖੀਏ ਤਾਂ ਇਤਿਹਾਸ ਵਿੱਚ ਵੀ ਜਿਹੜੇ ਕਈ ਦੇਵਤਿਆਂ ਅਤੇ ਕਈ ਜਿਹੜੇ ਮਹਾਨ ਯੋਧੇ ਹੋਏ ਨੇ, ਜਿਨ੍ਹਾਂ ਦੇ ਕੋਲ ਬੇਸ਼ੁਮਾਰ ਦੌਲਤ ਸੀ, ਬੇਸ਼ੁਮਾਰ ਹਥਿਆਰ ਸੀਗੇ, ਬੇਸ਼ੁਮਾਰ ਲੱਖਾਂ ਦੀ ਫੌਜ ਸੀਗੀ, ਉਹਨਾਂ ਨੂੰ ਵੀ ਜਿਹੜਾ ਵਾ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਉਦਾਹਰਨ ਦੇ ਤੌਰ ਤੇ ਸਿਕੰਦਰ ਹੈਗਾ ਜੀ। ਸਿਕੰਦਰ ਨੂੰ ਵੀ ਜਿਹੜਾ ਵਾ ਸਾਰੀ ਦੁਨੀਆ ਜਿੱਤਣ ਤੋਂ ਬਾਅਦ ਪੰਜਾਬ ਆਣ ਕੇ ਜਿਹੜਾ ਵਾ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਖੈਰ, ਅੱਗੇ ਗੱਲ ਕਰਦੇ ਹਾਂ ਜੀ ਮਹਿ ਮੁਹੰਮਦ ਗੋਰੀ ਦੀ। ਮੁਹੰਮਦ ਗੋਰੀ ਦੇ ਜੀਵਨ ਦਾ ਸਫ਼ਰ ਗਿਆਰਾਂ ਸੌ ਤਿਹੱਤਰ ਤੋਂ ਬਾਰ੍ਹਵਾਂ ਬਾਰਾਂ ਸੌ ਪੰਜ ਈਸਵੀ ਤੱਕ ਰਿਹਾ। ਪ੍ਰਿਥਵੀ ਰਾਜ ਚੌਹਾਨ ਅਤੇ ਮੁਹੰਮਦ ਗੋਰੀ ਵਿਚਕਾਰ ਝੜਪ ਕਰਾਉਣ ਵਿੱਚ ਰਾਜਾ ਜੈ ਚੰਦ ਦਾ ਯੋਗਦਾਨ ਰਿਹਾ ਸੀਗਾ। ਜੈ ਚੰਦ ਨੇ ਮੁਹੰਮਦ ਗੋਰੀ ਨੂੰ ਆਦਮੀਆਂ ਅਤੇ ਹੋਰ ਸਮੱਗਰੀ ਨਾਲ ਸਮਰਥਨ ਦਿੱਤਾ ਪੂਰਾ। ਮੁਹੰਮਦ ਗੋਰੀ ਨੇ ਗਿਆਰਾਂ ਸੌ ਇਕਾਨਵੇਂ ਈਸਵੀ ਨੂੰ ਆਪਣਾ ਗਿਆਰਾਂ ਸੌ ਇਕਾਨਵੇਂ ਈਸਵੀ ਵਿੱਚ ਹਮਲਾ ਕੀਤਾ ਅਤੇ ਦਿੱਲੀ ਦੇ ਨੇੜੇ ਤਰੈਣ ਵਿਖੇ ਪ੍ਰਿਥਵੀ ਰਾਜ ਚੌਹਾਨ ਦਾ ਸਾਹਮਣਾ ਕੀਤਾ। ਇਸ ਹਮਲੇ ਵਿੱਚ ਪ੍ਰਿਥਵੀ ਰਾਜ ਚੌਹਾਨ ਦਾ ਸੈਨਾਪਤੀ ਚੰਦ ਰਾਮ ਦਹਿਮਾ ਗੋਤ ਦਾ ਜੱਟ ਸੀਗਾ, ਯਾਨੀ ਕਿ ਪ੍ਰਿਥਵੀ ਰਾਜ ਚੌਹਾਨ ਦਾ ਜਿਹੜਾ ਸੈਨਾਪਤੀ ਸੀਗਾ ਆਪਣਾ ਚੰਦ ਰਾਮ, ਉਹ ਦਹਿਮਾ ਗੋਤ ਦਾ ਜੱਟ ਸੀ। ਇਸ ਹਮਲੇ ਵਿੱਚ ਮੁਹੰਮਦ ਗੋਰੀ ਹਾਰ ਗਿਆ ਅਤੇ ਜ਼ਖਮੀ ਵੀ ਹੋ ਗਿਆ ਅਤੇ ਪਿੱਛੇ ਹਟਦੇ ਹੋਏ ਉਸ ਦੀਆਂ ਫੌਜਾਂ ਨੂੰ ਜੱਟਾਂ ਨੇ ਲੁੱਟ ਲਿਆ।
ਅੱਗੇ ਹੁੰਦਾ ਜੀ ਆਪਣਾ, ਜੱਟਾਂ ਦੀ ਸਰਬ ਖਾਪ ਨੇ ਪ੍ਰਿਥਵੀ ਰਾਜ ਚੌਹਾਨ ਦੀ ਫੌਜ ਨੂੰ ਬਾਈ ਹਜ਼ਾਰ ਬਹਾਦਰ ਜੱਟਾਂ ਨਾਲ ਮਜ਼ਬੂਤ ਕੀਤਾ, ਜਿਨ੍ਹਾਂ ਨੇ ਪ੍ਰਿਥਵੀ ਰਾਜ ਚੌਹਾਨ ਲਈ ਬਹੁਤ ਵੱਡਾ ਯੋਗਦਾਨ ਪਾਇਆ। ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਚੌਧਰੀ ਕਾਬਲ ਸਿੰਘ ਸ਼ੋਰੋਂ, ਜ਼ਿਲ੍ਹਾ ਮੁਜ਼ੱਫਰਨਗਰ, ਉੱਤਰ ਪ੍ਰਦੇਸ਼, ਉਹਨਾਂ ਦੇ ਕੋਲ ਜਿਹੜਾ ਵਾ ਸਰਬ ਖਾਪ ਪੰਚਾਇਤ ਦਾ ਜਿਹੜਾ ਵਾ ਉਹ ਸਬੂਤ ਹਜੇ ਵੀ ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਤੇ ਜਾ ਕੇ ਦੇਖ ਸਕਦੇ ਨੇ। ਫਿਰ ਮੁਹੰਮਦ ਗੋਰੀ ਨੇ ਇਸ ਹਾਰ ਦਾ ਬਦਲਾ ਲੈਣ ਲਈ ਗਿਆਰਾਂ ਸੌ ਬਾਨਵੇਂ ਈਸਵੀ ਨੂੰ ਈਸਵੀ ਨੂੰ ਦੁਬਾਰਾ ਹਮਲਾ ਕੀਤਾ ਅਤੇ ਤਰੈਣ ਉੱਤੇ ਜਿੱਤ ਪ੍ਰਾਪਤ ਕੀਤੀ। ਮੁਹੰਮਦ ਗੋਰੀ ਨੇ ਕੁਤਬ ਉਦੀਨ ਐਬਕ ਨੂੰ ਦਿੱਲੀ ਵਿਖੇ ਆਪਣਾ ਰਾਜਾ ਬਣਾਇਆ। ਜੱਟਾਂ ਨੇ ਗਿਆਰਾਂ ਸੌ ਤਰਿਆਨਵੇਂ ਈਸਵੀ ਨੂੰ ਹਾਂਸੀ, ਜੋ ਕਿ ਹਰਿਆਣਾ ਵਿੱਚ ਆ, ਦੇ ਮੁਸਲਮਾਨ ਕਮਾਂਡਰ ਨਸਰਤ ਉਦੀਨ ਨੂੰ ਘੇਰ ਲਿਆ ਅਤੇ ਕੁਤਬ ਉਦੀਨ ਐਬਕ ਨੂੰ ਲੜਾਈ ਵਿੱਚ ਹਰਾਇਆ। ਖੋਖਰ ਜੱਟਾਂ ਨੇ ਮੁਹੰਮਦ ਗੋਰੀ ਨੂੰ ਲਾਹੌਰ ਦੇ ਨੇੜੇ ਹੋਈ ਲੜਾਈ ਦੌਰਾਨ ਮਾਰ ਮੁਕਾਇਆ। ਯਾਨੀ ਕਿ ਜੱਟਾਂ ਨੇ ਜਿਹੜਾ ਵਾ ਮੁਹੰਮਦ ਗੋਰੀ ਨੂੰ ਉੱਥੇ ਜਾਨੋਂ ਮਾਰ ਮੁਕਾਇਆ ਅਤੇ ਗਿਆਰਾਂ ਸੌ ਬਾਨਵੇਂ ਨੂੰ ਜਿਹੜੀ ਤਰੈਣ ਦੇ ਵਿੱਚ ਹਾਰ ਹੋਈ ਸੀਗੀ, ਉਸ ਦਾ ਬਦਲਾ ਲਿਆ। ਯਾਨੀ ਕਿ ਜੱਟਾਂ ਨੇ ਕਦੀ ਵੀ ਜਿਹੜੀ ਈਨ ਨਹੀਂ ਮੰਨੀ ਅਤੇ ਜੇਕਰ ਹਾਰੇ ਤਾਂ ਉਸ ਹਾਰ ਦਾ ਬਦਲਾ ਜਿਹੜਾ ਵਾ ਉਹਨਾਂ ਸ਼ਾਸਕਾਂ ਦੇ ਕੋਲੋਂ ਲਿਆ ਤੇ ਕਦੀ ਵੀ ਕਿਸੇ ਦੇ ਅੱਗੇ ਮਤਲਬ ਕਿ ਰੋਏ ਨਹੀਂ, ਜਿਵੇਂ ਕਿ ਅੱਜ ਕੱਲ੍ਹ ਕਾਫੀ ਕੁਛ ਪ੍ਰਚਾਰ ਹੋ ਰਿਹਾ ਵਾ, ਹੈ ਨਾ। ਸੋ ਕਦੀ ਵੀ ਜੱਟਾਂ ਨੇ ਕਿਸੇ ਦੇ ਅੱਗੇ ਵੀ ਜਿਹੜਾ ਵਾ ਮਤਲਬ ਕਿ ਸਿਰ ਨਹੀਂ ਝੁਕਾਇਆ, ਨਾ ਕਿਸੇ ਦੀ ਈਨ ਮੰਨੀ ਅਤੇ ਨਾ ਹੀ ਕਿਸੇ ਦੇ ਅੱਗੇ ਗਿੜਗੜਾਏ ਸੀਗੇ। ਸੋ ਅੱਗੇ ਗੱਲ ਕਰਦੇ ਹਾਂ ਅਲਾ ਅਲਾਉਦੀਨ ਖਿਲਜੀ ਦੀ, ਜਿਸ ਨੂੰ ਆਪਾਂ ਆਮ ਤੌਰ ਤੇ ਖਿਲਜੀ ਕਹਿ ਦਿੰਦੇ ਹਾਂ। ਬਾਰਾਂ ਸੌ ਛਿਆਨਵੇਂ ਤੋਂ ਤੇਰਾਂ ਸੌ ਸੋਲਾਂ ਤੱਕ ਅਲਾਉਦੀਨ ਖਿਲਜੀ ਦਾ ਜੱਟਾਂ ਨਾਲ ਕਈ ਵਾਰ ਵਹਿ ਪੈ ਚੁੱਕਿਆ ਸੀਗਾ, ਮਤਲਬ ਕਿ ਪੈਂਦਾ ਰਿਹਾ ਵਾ। ਪੂਰੀ ਸੰਖੇਪ ਜਾਣਕਾਰੀ ਵਿੱਚ ਨਹੀਂ ਜਾਵਾਂਗਾ, ਅਗਰ ਜਾਵਾਂਗਾ ਤਾਂ ਵੀਡੀਓ ਕਾਫੀ ਲੰਮੀ ਹੋ ਜਾਵੇਗੀ। ਵੈਸੇ ਖਿਲਜੀ ਇੱਕ ਧਾਰਮਿਕ ਕੱਟੜਪੰਥੀ ਸੋਚ ਦਾ ਮਾਲਕ ਸੀ ਅਤੇ ਹਿੰਦੂਆਂ ਦੇ ਵਿਰੁੱਧ ਬਹੁਤ ਬਹੁਤ ਹੀ ਘਾਤਕ ਸੋਚ ਰੱਖਦਾ ਸੀ। ਉਸ ਕੋਲ ਮਲਿਕ ਕਾਫੂਰ ਨਾਮ ਦਾ ਇੱਕ ਭਰੋਸੇਮੰਦ ਮੁਖੀ ਸੀ, ਜਿਸ ਨੇ ਮਤਲਬ ਕਿ ਕਾਫੀ ਖਿਲਜੀ ਦੀਆਂ ਜਿਹੜੀਆਂ ਜੰਗਾਂ ਜਿਹੜੀਆਂ ਉਸ ਨੂੰ ਜਿਤਾ ਕੇ ਦਿੱਤੀਆਂ ਸੀ। ਖਿਲਜੀ ਨੇ ਰਾਣੀ ਪਦਮਨੀ ਨੂੰ ਪ੍ਰਾਪਤ ਪ੍ਰਾਪਤ ਕਰਨ ਦੀ ਕੋਸ਼ਿਸ਼ ਵਿੱਚ ਚਿੱਤੌੜਗੜ੍ਹ ਨੂੰ ਤਬਾਹ ਕਰ ਦਿੱਤਾ ਅਤੇ ਹਿੰਦੂਆਂ ਤੇ ਜਜ਼ੀਆ ਲਗਾ ਦਿੱਤਾ। ਖਿਲਜੀ ਦੀ ਧਾਰਮਿਕ ਕੱਟੜਤਾ ਵੱਧਦੀ ਵੇਖ ਕੇ ਜੱਟਾਂ ਨੇ ਉਸ ਨੂੰ ਰੋਕਣ ਦਾ ਮਨ ਬਣਾਇਆ। ਜੱਟਾਂ ਨੇ ਖਾਨਪੁਰ, ਜ਼ਿਲ੍ਹਾ ਮੇਰਠ ਵਿਖੇ ਜੱਟ ਸਰਬ ਖਾਪ ਦੀ ਮੀਟਿੰਗ ਰੱਖੀ ਅਤੇ ਮੀਟਿੰਗ ਵਿੱਚ ਫੈਸਲਾ ਲਿਆ ਗਿਆ ਕਿ ਖਿਲਜੀ ਨੂੰ ਅਲਟੀਮੇਟਮ ਦਿੱਤਾ ਜਾਵੇ। ਜਦ ਇਹ ਅਲਟੀਮੇਟਮ ਖਿਲਜੀ ਨੂੰ ਮਿਲਿਆ ਤਾਂ ਖਿਲਜੀ ਗੁੱਸੇ ਵਿੱਚ ਆ ਗਿਆ ਅਤੇ ਉਸੇ ਵੇਲੇ ਮਲਿਕ ਕਫੂਰ ਨੂੰ ਪੰਜੀ ਹਜ਼ਾਰ ਸਿਪਾਹੀਆਂ ਨੂੰ ਜੱਟਾਂ ਨਾਲ ਨਜਿੱਠਣ ਲਈ ਭੇਜਿਆ। ਕਾਫੀ ਭਿਆਨਕ ਲੜਾਈ ਹੋਈ, ਜਿਸ ਵਿੱਚ ਮਲਿਕ ਕਫੂਰ ਹਾਰ ਗਿਆ ਅਤੇ ਜੱਟਾਂ ਨੇ ਸ਼ਾਹੀ ਫੌਜ ਨੂੰ ਜ਼ਬਰਦਸਤ ਝਟਕਾ ਦਿੱਤਾ, ਜਿਸ ਕਰਕੇ ਸ਼ਾਹੀ ਸ਼ਾਹੀ ਫੌਜ ਜਿਹੜੀ ਆ ਭੱਜਣ ਲਈ ਮਜਬੂਰ ਹੋ ਗਈ। ਖਿਲਜੀ ਨੇ ਦੁਬਾਰਾ ਕਦੀ ਵੀ ਜਿਹੜਾ ਵਾ ਸਰਬ ਖਾਪ ਦੇ ਜੱਟਾਂ ਤੇ ਕਦੀ ਹਮਲਾ ਨਹੀਂ ਕੀਤਾ। ਅਖੀਰ ਖਿਲਜੀ ਨੇ ਸਰਬ ਖਾਪ ਦੇ ਜੱਟਾਂ ਨਾਲ ਜਿਹੜਾ ਸਮਝੌਤਾ ਕਰ ਦਿੱ ਸਮਝੌਤਾ ਕੀਤਾ। ਸੋ ਇਹ ਸੀ ਤਿੰਨ ਸ਼ਾਸਕ ਨਾਲ ਜੱਟਾਂ ਦੇ ਬਹਾਦਰੀ ਦੇ ਕਾਰਨਾਮੇ। ਭਰਾਵੋ, ਇਹ ਸੀ ਆਪਣੇ ਬਜ਼ੁਰਗਾਂ ਦਾ ਉੱਚਾ ਸੁੱਚਾ ਕਿਰਦਾਰ, ਜਿਨ੍ਹਾਂ ਨੇ ਕਦੀ ਵੀ ਕਿਸੇ ਦੀ ਈਨ ਨਹੀਂ ਮੰਨੀ। ਸੋ ਆਪਣੀ ਜਿਹੜੀ ਆ ਪਛਾਣ, ਜਿਹੜੀ ਅਸਲੀ ਪਛਾਣ ਪਛਾਣੋ। ਸੋ ਇਹ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਬਾਕੀ ਸ਼ੇਅਰ ਕਰਨੀ ਨਾ ਭੁੱਲਿਓ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।